ਵਾਕਵਾਕੂ ਬਿਮਾਰੀਆਂ ਦਾ ਸਫਲ ਇਲਾਜ ਕਰਨ ਵਾਲਾ ਢਾੜੀਵਾਲ ਪੁਰਾਣੇ ਤੇ ਮਸ਼ਹੂਰ ਹਸਪਤਾਲ ਕੇਜੇ ਹਸਪਤਾਲ ਵੱਲੋਂ ਫ੍ਰੀ ਮੈਗਾ ਮੈਡੀਕਲ ਕੈਂਪ ਕੇਜੇ ਹਸਪਤਾਲ ਬਟਾਲਾ ਰੋਡ ਢਾੜੀਵਾਲ ਵਿਖੇ ਲਗਾਇਆ ਗਿਆ ਕੇਜੇ ਹਸਪਤਾਲ ਦੇ ਮੁਖੀ ਉੱਗੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਡਾਟਰ ਕਮਲਜੀਤ ਸਿੰਘ ਕੇਜੇ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਕੈਂਪ ਜਨਰਲ ਸਰਜਿਕਲ ਜਨਰਲ ਮੈਡੀਸਨ ਦੀ ਦਿਲ ਦਿਮਾਗ, ਪੇਟ, ਅੰਤਰੀਆਂ, ਬਲੱਡ ਪ੍ਰੈਸ਼ਰ, ਅੱਖਾਂ, ਸ਼ੂਗਰ, ਗੁਰਦਿਆਂ, ਜਨਾਨਾ ਰੋਗਾਂ ਅਤੇ ਹੱਡੀਆਂ ਜੋੜਾਂ ਦੀਆਂ ਬਿਮਾਰੀਆਂ ਦੇ ਮਾਹਰ ਡਾਕਟਰ ਮਾਹਿਰਾ ਦੇ ਵੱਲੋਂ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਡਾਕਟਰ ਕਮਲਜੀਤ ਸਿੰਘ ਕੇਜਨ ਨੇ ਦੱਸਿਆ ਕਿ ਇਸ ਕੈਂਪ ਵਿੱਚ ਸ਼ੂਗਰ, ਹੱਡੀਆਂ ਦੀ ਮਜ਼ਬੂਤੀ ਦੇ ਲਈ BM, D ਅਤੇ ECG ਆਦਿ ਦੇ ਮੁਫਤ ਟੈਸਟ ਕੀਤੇ ਗਏ ਹਨ। ਡਾਕਟਰ ਕਮਲਜੀਤ ਸਿੰਘ ਕੇਜਨ ਦੱਸਿਆ ਕਿ ਇਸ ਕੈਂਪ ਦਾ ਤਕਰੀਬਨ 70 ਤੋਂ ਵੱਧ ਲੋਕਾਂ ਨੇ ਲਾਭ ਲਿਆ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੇ ਕਰਦੇ ਹੋਏ ਦੱਸਿਆ ਕਿ ਇਸ ਕੈਂਪ ਦੇ ਵਿੱਚ ਜਿੰਨਾਂ ਲੋਕਾਂ ਨੇ ਆਪਣੀ ਰਜਿਸਟ੍ਰੇਸ਼ਨ ਕਰਵਾਈ ਹੈ ਉਹਨਾਂ ਦੇ ਆਪਰੇਸ਼ਨ ਸਿਰਫ 15000 ਰੁਪਏ ਵਿੱਚ ਕੀਤੇ ਜਾਣਗੇ। ਵੇਖੋ ਟੀਵੀ ਨਿਊਜ਼ ਇੰਡੀਆ 251 ਧਾਰੀਵਾਲ ਤੋਂ ਪੱਤਰਕਾਰ ਰஞ்சிਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕੇਜਾ ਅਜੋ ਕੇਜਾ ਹਸਪਤਾਲ ਧਾਰੀਵਾਲ ਵਿਖੇ ਫ੍ਰੀ ਮੈਡੀਕਲ ਮੈਗਾ ਕੈਂਪ ਲਗਾਇਆ ਸੀ। ਜਿਸ ਵਿੱਚ ਬਖਵਖ ਬਿਮਾਰੀਆਂ ਦੇ ਸਪੈਸ਼ਲਿਸਟ ਡਾਕਟਰ ਪਹੁੰਚੇ ਸੀਗੇ ਔਰ ਉਹਨਾਂ ਨੇ ਆਏ ਹੋਏ ਮਰੀਜ਼ਾਂ ਦਾ ਬਖਵਖ ਬਿਮਾਰੀਆਂ ਲਈ ਇਲਾਜ ਕੀਤਾ ਉਹਨਾਂ ਨੂੰ ਕੰਸਲਟ ਕੰਸਲਟੇਸ਼ਨ ਕਰਕੇ ਉਹਨਾਂ ਦਾ ਟੈਸਟ ਜਿਹੜੇ ਸੀਗੇ ਉਹ ਕੀਤੇ ਨੇ ਔਰ ਉਹਨਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਦਿੱਤੀਆਂ ਨੇ ਇੱਥੇ ਅੱਜ ਮੈਂ ਜਿਸ ਤਰ੍ਹਾਂ ਜਨਰਲ ਸਰਜਨ ਹੈ ਡਾਕਟਰ ਕਰਨੈਲ ਸਿੰਘ ਆਈ ਸਪੈਸ਼ਲਿਸਟ ਔਰ ਡਾਕਟਰ ਪਰਮਜੀਤ ਸਿੰਘ ਆਰਥੋਪੈਡਿਕ ਸਰਜਨ ਡਾਕਟਰ ਅਜੀ ਜੱਗੀ ਮੈਡੀਕਲ ਸਪੈਸ਼ਲਿਸਟ ਡਾਕਟਰ ਆਥੀਬ احمد ਉਹ ਵੀ ਮੈਡੀਕਲ ਅਫਸਰ ਔਰ ਡਾਕਟਰ ਗੀਤਾਂਜਲੀ ਸ਼ਰਮਾ ਲੇਡੀ ਡਾਕਟਰ ਐਸੀਗੇ ਅਸੀਂ ਸਾਰੇ ਨੇ ਨਾਲ ਮਿਲ ਕੇ ਕਰੀਬ-ਕਰੀਬ 73 ਮਰੀਜ਼ਾਂ ਦਾ ਜਿਹੜਾ ਹੈਗਾ ਚੈੱਕਅਪ ਕੀਤਾ ਹੈਗਾ ਔਰ ਉਹਨਾਂ ਮਰੀਜ਼ਾਂ ਨੂੰ ਚੈੱਕਅਪ ਕਰਨ ਤੋਂ ਬਾਅਦ ਟੈਸਟ ਵੀ ਕੀਤੇ ਗਏ ਨੇ ਔਰ ਉਹਨਾਂ ਦੇ ਦਵਾਇਆਂ ਵੀ ਦਿੱਤੇ ਗਏ ਹਾਂ ਹਾਂਜੀ ਹਾਂਜੀ ਦਵਾਈਆਂ ਵੀ ਜਿਹੜੀਆਂ ਬਿਲਕੁਲ ਚੈਕਿੰਗ ਕੋਈ ਰਿਸ਼ਤਾ ਕੋਈ ਮਰੀਜ਼ ਜਦੋਂ ਮੈਡੀਸਨ ਲਈ ਜਾਂਦਾ ਤਾਂ ਕੋਈ ਚਾਹ ਕੋਰਾ ਦੁਬਾਰਾ ਵੀ ਮਿਲ ਕੇ ਇਸ ਤਰ੍ਹਾਂ ਚੈੱਕ ਹੋਣਾ ਚਾਹੀਦਾ ਹਾਂਜੀ ਹਾਂਜੀ ਬਿਲਕੁਲ ਕੈਂਪ ਦਾ ਮਤਲਬ ਹੀ ਹੁੰਦਾ ਵੀ ਅਸੀਂ ਉਸ ਦਿਨ ਜਿਹੜੇ ਹੈਗਾ ਨਾ ਤਾਂ ਉਹਨਾਂ ਕੋਲ ਕੋਈ ਫੀਸ ਲੈਂਦੇ ਆ ਨਾ ਹੀ ਉਹਨਾਂ ਕੋਲ ਟੈਸਟਾਂ ਦੇ ਪੈਸੇ ਲੈਂਦੇ ਆ ਨਾ ਹੀ ਉਹਨਾਂ ਨੂੰ ਦਵਾਈਆਂ ਦੇ ਪੈਸੇ ਲੈਂਦੇ ਆ ਉਹਦੇ ਤੋਂ ਬਾਅਦ ਫਿਰ ਜਦੋਂ ਰੂਟੀਨ ਚਾਣਗੇ ਤਾਂ ਉਹਨਾਂ ਕੋਲ ਜਰੂਰ ਜਨਰਲ ਪੈਸੇ ਲੈ ਜਾਣਗੇ ਡਾਕਟਰ ਸਾਹਿਬ ਜੀ ਕਿੰਨੇ ਕੇ ਕਿੰਨੇ ਦੀ ਮਤਰੀ ਜਾਈ 73 ਮਰੀਜ਼ਲੇ ਨੇ ਸਾਡੇ ਕੋਲ ਅੱਜ ਪਹੁੰਚੇ ਨੇ ਕਿਉਂਕਿ ਇਹ ਹਲਦੀ ਸੀਜ਼ਨ ਦੇ ਵਿੱਚ ਜਿਆਦਾ ਮਰੀਜ਼ ਐਕਸਪੈਕਟ ਨਹੀਂ ਕਰਦੇ ਆਗੇ ਪਰ ਉਹਦੇ ਵਿੱਚ ਹੱਡੀਆਂ ਵਾਲੇ ਵੀ ਆਏ ਨੇ ਸਰਜਰੀਜ਼ ਵਾਲੇ ਪੇਸ਼ੈਂਟ ਵੀ ਆਏ ਨੇ ਔਰ ਮੈਡੀਸਨ ਦੇ ਤੇ ਦੂਸਰੇ ਵੀ ਲੇਟ ਪੇਸ਼ੈਂਟਸ ਵੀ ਆਈਆਂ ਜਿਆਦਾ ਕੀ ਬਿਮਾਰੀਆਂ ਆਈਆਂ ਮਤਲਬ ਕਿਸ ਤਰ੍ਹਾਂ ਦੀਆਂ ਨੇ ਰੋਕੀ ਜਿਆਦਾ ਜਿ세 ਤਰ੍ਹਾਂ ਰੂਟੀਨ ਦੇ ਵਿੱਚ ਖਾਂਸੀ ਦੀ ਅਲਰਜੀ ਦੀ ਆਈ ਦੇ ਪੇਸ਼ੈਂਟ ਹੱਡੀਆਂ ਵਾਲੇ ਨੇ ਆਪਰੇਸ਼ਨ ਵਾਲੇ ਵੀ ਆਏ। ਔਰ ਮੈਡੀਸਨ ਦੇ, ਸ਼ੂਗਰ ਵਾਲੇ, ਬਲੱਡ ਪ੍ਰੈਸ਼ਰ ਵਾਲੇ, ਦਮੇ ਵਾਲੇ, ਦਿਲ ਦੀਆਂ ਬਿਮਾਰੀਆਂ ਵਾਲੇ ਵੀ ਪੇਸ਼ੈਂਟ ਪਹੁੰਚੇ। ਜਿਸ ਦਾ ਕੈਂਪ ਦੇ ਹਸਪਤਾਲ ਕੋਲ ਮੈਡੀਸਨ ਲੈ ਕੇ ਗਿਆ, ਚੈੱਕਪ ਕਰ ਗਿਆ, ਜਿਸ ਦਾ ਕਿਸੇ ਦਾ ਫਰੇਟ ਨਾਲ ਉਹਨੂੰ ਕੋਈ ਮਿਲ ਕੇ ਸਪੈਸ਼ਲ ਕੋਈ ਹਾਂ ਇਹ ਸਾਡਾ ਡਿਸਕਾਊਂਟ ਸੀ ਹੈ ਕਿ ਜਿਹੜਾ ਪੇਸ਼ੈਂਟ ਅੱਜ ਸਾਡੇ ਕੋਲ ਆਇਆ ਰਜਿਸਟ੍ਰੇਸ਼ਨ ਕਰਾਏਗਾ ਉਹਨੂੰ ਅਸੀਂ ਦੇਖਾਂਗਾ ਤੇ ਉਹਨੂੰ ਅਸੀਂ 15000 ਰੁਪਏ ਦੇ ਵਿੱਚ ਜਿਹੜਾ ਹੈਗਾ ਉਹਦਾ ਆਪਰੇਸ਼ਨ ਕਰਕੇ ਦਵਾਈਆਂ ਜਿਹੜਾ ਵੀ ਆਪਰੇਸ਼ਨ ਅੱਜ ਜਿਹੜਾ ਪੇਸ਼ੈਂਟ ਰਜਿਸਟਰਡ ਰੈਡਪਲ ਹੋਇਆ ਉਹਦਾ 15000 ਰੁਪਏ ਚਾਰਕ ਕਰਕੇ ਦੋ